ਇਹ ਤੇ ਥਾਣਾ ਮੋਤੀ ਨਗਰ ਹੈ ਤੇ ਕਾਰਪੋਰੇਸ਼ਨ ਦੀ ਜਗ੍ਹਾ ਹੈ ਜਿਵੇਂ ਤੁਹਾਨੂੰ ਅ ਕਾਰਪੋਰੇਸ਼ਨ ਦੇ ਅਫੀਸ਼ੀਅਲਸ ਨੇ ਦੱਸਿਆ ਇਹ 3000 ਦੇ ਕਰੀਬ ਗੱਜ ਜਗ੍ਹਾ ਹੈ ਇਟ ਇਜ਼ ਮੈਂਟ ਫॉर ਪਾਰਕਿੰਗ ਤੇ ਇੱਥੇ ਛੋਟੇ ਛੋਟੇ ਇਨਾਂ ਨੇ ਖੋਖੇ ਤੇ ਘਰ ਪਾਏ ਹੋਏ ਇਨਾਂ ਵਿੱਚੋਂ ਇੱਕ ਬੰਦਾ ਜਿਹੜਾ ਹੈ ਉਹਦੇ ਤੇ ਪਰੰਜ ਪਰਚੇ ਦਰਜ ਹੈ 10 ਸਾਲ ਦੀ ਸਜ਼ਾ ਹੋਈ ਹੈ ਸਜ਼ਾ ਜਾਫਤਾ ਹੈ ਜੇਲ੍ਹ ਚ ਉਹਦੇ ਆਰਡਰ ਮਿਲੇ ਆ ਜੀ ਇਹ ਇਲੀਗਲ ਕੰਸਟਰਕਸ਼ਨ ਹੈ ਉਹਨੂੰ ਕਾਰਪੋਰੇਸ਼ਨ ਵਾਲੇ ਟਾਣ ਆਏ ਤੇ ਆਪਾਂ ਉਹਨਾਂ ਨੂੰ ਸਿਕਿਉਰਿਟੀ ਦੇਣਾ ਹੈ ਸਰ ਹੋਰ ਵੀ ਕੋਈ ਕੇਸ ਜਿਹੜੇ ਕੋਈ ਪ੍ਰੋਟੋਕੋਲ ਤੇ ਦਰਜ ਹੋਵੇ ਹਾਂ ਪੰਜ ਕੇਸਿਸ ਦਰਜ ਹੈ ਐਂਡ ਸਰ ਐਨਡੀਪੀਐਸ ਦੇ ਕੇਸਿਸ ਸਰ ਆਈ ਪ੍ਰੈਜ਼েন্ট ਦਾ ਜੇਲ ਚ ਲੋਜ ਕਿ ਰਿਮਾਂਡ ਇਹ ਜੇਲ ਚ ਹੈ ਤਾਂ ਉਸ ਆ। ਥੈਂਕ ਯੂ। ਹੋਰ ਹੋਪ ਨਹੀਂ ਫਿਲਹਾਲ ਤੱਕ ਕਰ ਲਈ ਹੈ। ਸਰ ਇਸ ਏਰੀਆ ਦੇ ਵਿੱਚ ਹੋਰ ਲੋਕ ਵੀ ਜਿਹੜੇ ਹੋਰ ਲੋਕ ਵੀ ਆ ਇਨ ਇਨ ਕੋਰਸ ਆਫ ਟਾਈਮ ਸਾਰੇ ਆਇਡੈਂਟੀਫਾਈਡ ਆ ਇਨ ਕੋਰਸ ਆਫ ਟਾਈਮ ਵੀਲ ਟੇਕ ਐਕਸ਼ਨ। ਸਰ ਇਹ ਇਸ ਕਿਹੜੀ ਜਗ੍ਹਾ ਸੀਗੀ ਤੇ ਇਹ ਇਹ ਇੱਕ ਅਵੈਜ ਜਗ੍ਹਾ ਦੇ ਕਿਹਦਾ ਕਬਜ਼ਾ ਸੀਗਾ? ਜਿਹੜੀ ਹੈਗੇ ਆ ਲੇਆਉਟ ਪਲਾਨ ਆ ਆਪਣਾ ਰਸਤੀ ਡਿਵੈਲਪਮੈਂਟ ਸਕੀਮ ਹੈ। ਜੀ। ਟਰਾਂਸਪੋਰਟ ਨਗਰ ਦੀ ਉਹਦੇ ਵਿੱਚ ਜਗ੍ਹਾ ਪੈਂਦੀ ਆ ਤੇ ਉਹਦੇ ਵਿੱਚ ਇਹ ਜਿਹੜੀ ਆ ਗੱਡੀਆਂ ਖੜੀਆਂ ਕਰਨ ਦੀ ਜਗ੍ਹਾ ਦਰਸਾਈ ਗਈ ਆ ਤੇ ਜਿਹੜੀ ਕਿ ਓਪਨ ਲੈਂਡ ਆ ਇੱਥੇ ਨਾ ਕੋਈ ਨਾ ਕੋਈ ਰਜਿਸਟਰੀ ਨਾ ਕੋਈ ਇਹਨਾਂ ਕੋਲ ਲੀਗਲ ਹੈ ਰਿਹਾ ਨਹੀਂਗੇ ਇਹਨਾਂ ਕੋਲ ਕੋਈ ਮਾਲਕੀ ਸਬੂਤ ਹੈ ਨਹੀਂ ਨਾ ਕੋਈ ਪੇਸ਼ ਕਰ ਸਕਿਆ ਨੰਬਰ 2 ਦੇ ਉੱਤੇ ਜਿਹੜੀ ਹੈਗੀ ਆ ਅਸੀਂ ਇਹਨਾਂ ਨੂੰ ਪ੍ਰੋਪਰ ਚੈਨਲ ਨਾਲ ਇਹਨਾਂ ਦਾ ਜੋ ਵੀ ਬੰਦਾ ਸੀਗਾ ਨੋਟਿਸ ਜਾਰੀ ਕੀਤਾ ਵਾ ਨੋਟਿਸ ਜਾਰੀ ਕਰਕੇ ਜੋ ਲੜਿੰਦੇ ਸੀਗੇ ਇਹਨਾਂ ਨੂੰ ਅਸੀਂ ਉਹ ਕਾਰਵਾਈ ਮੰਗਰ ਸਾਹਿਬ ਜਗ੍ਹਾ ਜਿਹੜੀ ਟੋਟਲ ਹੈਗੀ ਆ ਸਾਰੀ ਇਨਕ੍ਰੋਚਮੈਂਟ ਹੈ ਕਿੰਨੀ ਜਗ੍ਹਾ ਹੈਗੀ ਆ ਅਪਰੋਕਸੀਮੇਟ 3000 ਜਗ੍ਹਾ ਦੇ ਕਰੀਬ ਹੈਗੀ ਆ ਇਹ ਬੰਦੇ ਕੋ ਕਿੰਨੀ ਕਬਜ਼ੇ ਇਹ ਤਕਰੀਬਨ ਆਈਡੀਆ 8 ਵਜੇ 10 ਵਜੇ ਦਾ ਕਬਰਾ ਹੈਗਾ ਕੀ ਵੀ ਇਨਕ੍ਰੋਚਮੈਂਟ ਹੋ ਰਹੀ ਹੈ ਆ ਐਨਕ੍ਰੋਚਮੈਂਟਾਂ ਤਾਂ ਹੈਗੀਆਂ ਹੀ ਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਨੇ ਵੀ ਕੀ ਕੰਡੀਸ਼ਨ ਨੇ ਉਹ ਹੈ ਤਾਂ ਸਾਰੀਆਂ ਉਹ ਵੀ ਜਲਦੀ ਖਾਲੀ ਕਰਾਉਣ ਦੀ ਜੀ ਹਾਂਜੀ ਹਾਂਜੀ ਕਾਰਵਾਈ ਰੰਭਾ ਸਾਰੀ ਜਗ੍ਹਾ ਖਾਲੀ ਕਰਾਈ ਜਾਏਗੀ ਜੀ ਜੀ ਇੱਥੇ ਥਾਣਾ ਮੁੱਤੀ ਨਗਰ ਹੈ ਤੇ ਕਾਰਪੋਰੇਸ਼ਨ ਦੀ ਜਗ੍ਹਾ ਹੈ ਜਿਵੇਂ ਤੁਹਾਨੂੰ ਆ ਕਾਰਪੋਰੇਸ਼ਨ ਦੇ ਅਫੀਸ਼ੀਅਲਸ ਨੇ ਦੱਸਿਆ ਇਹ 3000 ਦੇ ਕਰੀਬ ਗੱਜ ਜਗ੍ਹਾ ਹੈ ਇਟ ਇਜ਼ ਮੈਂਟ ਫॉर ਪਾਰਕਿੰਗ ਤੇ ਇੱਥੇ ਛੋਟੀ ਛੋਟੇ ਇਹਨਾਂ ਨੇ ਖੋਖੇ ਤੇ ਘਰ ਪਾਏ ਹੋਏ ਇਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਹੈ ਉਹਦੇ ਤੇ ਪਰੰਜ ਪਰਚੇ ਦਰਜ ਹੈ 10 ਸਾਲ ਦੀ ਸਜ਼ਾ ਹੋਈ ਹੈ ਸਜ਼ਾ ਜਾਤਾ ਹੈ ਜੇਲ੍ਹ ਚ ਤੇ ਉਹਦੇ ਆਰਡਰ ਮਿਲੇ ਜੀ ਇਹ ਇਲੀਗਲ ਕੰਸਟਰਕਸ਼ਨ ਹੈ ਉਹਨੂੰ ਕਾਰਪੋਰੇਸ਼ਨ ਵਾਲੇ ਟਾਣ ਆਏ ਤੇ ਆਪਾਂ ਉਹਨਾਂ ਨੂੰ ਸਿਕਿਉਰਿਟੀ ਦੇਣਾ ਹੈ ਹਰ ਹੋਰ ਵੀ ਕੋਈ ਕੇਸ ਜਿਹੜੇ ਕੋਈ ਪ੍ਰੋਬਲਮ ਤੇ ਨਰਚ ਸਕੀ ਹਾਂ ਪੰਜ ਕੇਸਿਸ ਦਾ ਸਰ ਐਂਡ ਸਾਰੇ ਐਨਡੀਪੀਐਸ ਦੇ ਕੇਸ ਸਰ ਹੈ ਪ੍ਰੈਜ਼ੈਂਟ ਜੇਲ ਚ ਲੋਜ ਹੈ ਕਿ ਰਿਮਾਂਡ ਹੈ ਇਹ ਜੇਲ ਚ ਹੈ ਜੀ ਦੈਟ ਵਾਸ ਇਟ ਥੈਂਕ ਯੂ ਹੋਰ ਹੋਪ ਨਹੀਂ ਫਿਲਹਾਲ ਤੱਕ ਕਰ ਲਈ ਹੈ ਸਰ ਇਸ ਏਰੀਆ ਦੇ ਵਿੱਚ ਹੋਰ ਲੋਕ ਵੀ ਜਿਹੜੇ ਹੋਰ ਲੋਕ ਵੀ ਹੈ ਇਨ ਇਨ ਕੋਰਸ ਆਫ ਟਾਈਮ ਸਾਰੇ ਆਇਡੈਂਟੀਫਾਈਡ ਹੈ ਇਨ ਕੋਰਸ ਆਫ ਟਾਈਮ ਵੀਲ ਟੇਕ ਐਕਸ਼ਨ ਸਰ ਇਹ ਇਸ ਕਿਹੜੀ ਜਗ੍ਹਾ ਸੀਗੀ ਤੇ ਇਹ ਇਹ ਅਵਾਇਦ ਜਗ੍ਹਾ ਤੇ ਕਿਹਦਾ ਕਬਜ਼ਾ ਸੀਗਾ ਜਿਹੜੀ ਹੈਗੇ ਆ ਲੇਆਉਟ ਪਲਾਨ ਆ ਆਪਣਾ ਪ੍ਰਾਸ ਦੀ ਡਿਵੈਲਪਮੈਂਟ ਸਕੀਮ ਹੈ ਜੀ ਆ ਟ੍ਰਾਂਸਪੋਰਟ ਨਗਰ ਦੀ ਉਹਦੇ ਵਿੱਚ ਜਗ੍ਹਾ ਪੈਂਦੀ ਆ ਤੇ ਉਹਦੇ ਵਿੱਚ ਇਹ ਜਿਹੜੀ ਆ ਗੱਡੀਆਂ ਖੜੀਆਂ ਕਰਨ ਦੀ ਜਗ੍ਹਾ ਦਰਸਾਈ ਗਈ ਆ ਤੇ ਜਿਹੜੀ ਕੋ ਓਪਨ ਲੈਂਡ ਆ ਇੱਥੇ ਨਾ ਕੋਈ ਨਾ ਕੋਈ ਰਜਿਸਟਰੀ ਨਾ ਕੋਈ ਇਹ ਕੋ ਲੀਗਲ ਹੈਰ ਹੈ ਨਹੀਂਗੇ ਇਹਨਾਂ ਕੋਲ ਕੋਈ ਮਾਲਕੀ ਸਬੂਤ ਹੈ ਨਹੀਂ ਨਾ ਕੋਈ ਪੇਸ਼ ਕਰ ਸਕੇ ਆ ਨੰਬਰ 2 ਦੇ ਉੱਤੇ ਜਿਹੜੀ ਹੈਗੀ ਆ ਅਸੀਂ ਇਹਨਾਂ ਨੂੰ ਪ੍ਰੋਪਰ ਚੈਨਲ ਆਇਨਾਂ ਦਾ ਜੋ ਵੀ ਬੰਦਾ ਸੀਗਾ ਨੋਟਿਸ ਜਾਰੀ ਕੀਤਾ ਵਾ ਨੋਟ ਜਾਰੀ ਕਰਕੇ ਜੋ ਲੜਿੰਦੇ ਸੀਗੇ ਇਹਨਾਂ ਨੂੰ ਅਸੀਂ ਉਹ ਕਾਰਵਾਈ ਕਰ ਰਹੇ ਆਂ ਮਾਨਟਰ ਸਾਹਿਬ ਜਿਹੜੀ ਟੋਟਲ ਹੈਗੀ ਸਾਰੀ ਇਨਕ੍ਰੋਚਮੈਂਟ ਕਿੰਨੀ ਜਗ੍ਹਾ ਹੈਗੀ ਹੈ ਅਪਰੋਕਸੀਮੇਟ 3000 ਜਗ੍ਹਾ ਦੇ ਕਰੀਬ ਹੈਗੀ ਆ ਇਹ ਬੰਦੇ ਕੋ ਕਿੰਨੀ ਕਬਜ਼ੇ ਇਹ ਤਕਰੀਬਨ ਆਈਡੀਆ 8 ਵਜੇ 10 ਕ ਦਾ ਕਮਰਾ ਹੈਗਾ ਆ ਇਨਕ੍ਰੋਚਮੈਂਟ ਤਾਂ ਹੈਗੇ ਹੀ ਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੀ ਨੇ ਵੀ ਕੀ ਕੰਡੀਸ਼ਨ ਨੇ ਉਹ ਹੈ ਤਾਂ ਸਾਰੀਆਂ ਉਹ ਵੀ ਜਲਦੀ ਖਾਲੀ ਕਰਵਾਉਣ ਦੀ ਹਾਂਜੀ ਹਾਂਜੀ ਕਾਰਵਾਈ ਰੰਭਾ ਸਾਰੀ ਜਗ੍ਹਾ ਖਾਲੀ ਕਰਾਈ ਜਾਏਗੀ ਜੀ